ਬਾਜੀ ਰੋ ਪਹਿਲੇ ਤੇ ਜੀ ਕਰੀਬ ਆਪਣਾ 26 ਤਾਰੀਖ ਦੀ ਗੱਲ ਹੈ ਜੀ ਸਰ ਤੇ ਸਾਡੀ ਜਿਹੜੀ ਸੀਆਈਏ ਬੰਦੀ ਟੀਮ ਸੀਗੀ ਜਿਹਨੂੰ ਆਪਣੇ ਰਜੇਸ਼ ਜੀ ਤੇ ਇਹਨਾਂ ਦੇ ਨਾਲ ਸੋਹਣ ਸੀਗੇ ਇਨਸਪੈਕਟਰ ਸਾਹਿਬ ਉਹ ਡੀਲ ਕਰ ਲੀਡ ਕਰ ਰਹੇ ਸੀਗੇ ਉਹ ਟੀਮ ਜਦੋਂ ਸਲੇਮ ਟਾਵਰੀ ਜਿਹੜਾ ਸ਼ੋਕਨਗਰ ਹੈ ਖਜੂਰਚੌਕ ਕੋਲੇ ਜਦੋਂ ਇਹ ਗਸ਼ਤੇ ਸੀਗੇ ਤੇ ਇਹਨਾਂ ਨੂੰ ਕਰੀਬ ਸ਼ਾਮੀ 4-5 ਵਜੇ ਦੀ ਗੱਲ ਹੈ ਇੱਕ ਬੰਦਾ ਇਹਨਾਂ ਨੂੰ ਸਸਪੀਸ਼ੀਅਸ ਜਿਹੜੀ ਹੈ ਹਾਲਤ ਦੇ ਵਿੱਚ ਦਿਖਿਆ ਤੇ ਇਹਨਾਂ ਆਪਣੀ ਟੀਮ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੋਂ ਪੁੱਛ ਕੇ ਜਿ ਕੀਤੀ ਤੇ ਜਦੋਂ ਉਹਨੂੰ ਚੈੱਕ ਕੀਤਾ ਉੱਥੇ ਮੌਕੇ ਤੇ ਸਾਡੇ ACP ਸਾਹਿਬ ਵੀ ਆਏ ਸੀਗੇ अशोक ਜੀ ਤੇ ਵੈਰੀਫਾਈ ਕੀਤਾ ਤਾਂ ਉਹਦੇ ਕੋਲੋਂ 255 ਗ੍ਰਾਮ ਜਿਹੜੀ ਹੈਗੀ ਹੈ ਹਿਰੋਇਨ ਉਹਦੇ ਕੋਲੋਂ ਬਰਾਮਦ ਹੋਈ ਤੇ ਜਦੋਂ ਉਹਨੂੰ ਹੋਰ ਡਿਵਾਈਨ ਨਾਲ ਪੁੱਛਗਿੱਛ ਕੀਤੀ ਤੇ ਉਹਨੇ ਦੱਸਿਆ ਜੀ ਉਹਦੇ ਘਰ ਦੇ ਵਿੱਚ ਉਹਨੇ ਹੋਰ ਜਿਹੜੀ ਹੈਗੀ ਹੈ ਹਿਰੋਇਨ ਲੁਕਾਈ ਹੋਈ ਹੈ ਫਿਰ ਨਾਲ ਹੀ ਸਾਡੀ ਟੀਮ ਉਹਦੀ ਸਾਰੀ ਕਨਸਰਟ ਫਾਰਮ ਵਗੈਰਾ ਲੈ ਕੇ ਫਿਰ ਆਪਣੀ ਉਹਦੇ ਘਰ ਗਏ ਉਹ ਸਲੇਮਟਾਪ ਨੇ ਨੇੜੇ ਹੀ ਉਹਦਾ ਘਰ ਹੈਗਾ ਚੌਕ ਦੇ ਉੱਥੇ ਹੋਰ ਆਪਾਂ ਨੂੰ 4 ਕਿਲੋ 750 ਗ੍ਰਾਮ ਜਿਹੜੀ ਹੈਗੀ ਆ ਹੋਰ ਆਪਾਂ ਨੂੰ ਇਹਦੇ ਵਿੱਚ ਉਹ ਹਿਰੋਇਨ 4 ਕਿਲੋ 755 ਗ੍ਰਾਮ ਹਿਰੋਇਨ ਫਿਰ ਹੋਰ ਉਸ ਤੋਂ ਬਾਅਦ ਬਰਾਮਦ ਹੋਈ ਜਿਹੜਾ ਦੋਸ਼ੀ ਹੈ ਇਹਦਾ ਨਾਮ ਕਬਰਪਾਲ ਹੈ ਇਸ ਦੋਸ਼ੀ ਤੇ ਪਹਿਲੇ ਵੀ ਜਿਹੜਾ ਹੈਗਾ ਆਪਣਾ ਟਿਬਾ ਟਿਬਾ ਠਾਣੇ ਇਸ ਤੇ ਪਰਚਾ ਦਰਜ ਹੈ ਐਂਡੀਪੀਐਸ ਦਾ ਉਹਦੇ ਵਿੱਚ 15 ਗ੍ਰਾਮ ਹਿਰੋਇਨ ਇਹਦੇ ਵਿੱਚ ਬਰਾਮਦ ਹੋਈ ਸੀ ਬੰਦੇ ਤੋਂ ਉਸ ਉਸ ਪਰਚੇ ਦੇ ਵਿੱਚ ਇਹ 2022 ਦੇ ਵਿੱਚ ਲੁਧਿਆਣਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਬੇਸਿਕਲੀ ਜਦੋਂ ਆਪਾਂ ਇਹਦੀ ਸਾਰੀ ਤਫ਼ਤੀਸ਼ ਕੀਤੀ ਸਾਰਾ ਕੁਝ ਹੋਣਾ ਸੀ ਦੇਖ ਰਹੇ ਹਾਂ ਕਿ ਕਿਉਂਕਿ 27 ਤਾਰੀਖ ਨੂੰ ਅਸੀਂ ਇਹਨੂੰ ਜੱਜਕਾਲ ਜੱਸਾਪੁਰ ਪੇਸ਼ ਕੀਤਾ ਸੀ ਕਿ ਉਹਨਾਂ ਨੇ 2 ਦਿਨ ਦੀ ਰਿਮਾਂਡ ਦਿੱਤੀ ਸੀ ਹੁਣ ਪਰਸੋਂ ਅਸੀਂ ਕੱਲ ਅਸੀਂ ਫਿਰ ਇਹਨੂੰ ਪੇਸ਼ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲਾਂ ਸਾਹਮਣੇ ਆਈ ਹੈ ਬਿਕੋਜ਼ ਇਹ ਜਿਹੜੀ ਜਿੰਨਾ ਵੀ ਸਮਾਨ ਆਂਦਾ ਸੀਗਾ ਇਹਦੇ ਲਿੰਕ ਜਿਹੜੇ ਹੈਗੇ ਪਾਕਿਸਤਾਨ ਨਾਲ ਜੁੜੇ ਹੋਏ ਆ ਇਹਦੇ ਵਿੱਚ ਇੱਕ ਹੋਰ ਬੰਦਾ ਸੀਗਾ ਜਿਹਦਾ ਕੀ ਨਾਮ ਹੈ ਸैम ਉਹ ਬੰਦਾ ਇਹਦੇ ਨਾਲ ਪਹਿਲੇ ਇਹਦੇ ਨਾਲ ਮਿਲ ਕੇ ਕੰਮ ਕਰਦਾ ਸੀਗਾ ਬਟ ਪਿਛਲੇ ਕੁਝ ਮਹੀਨਾ ਤੋਂ ਉਹ ਬੰਦਾ ਵੀ ਵਿੱਚ ਫਰਾਰ ਹੈ ਤੇ ਫਿਰ ਇਹਨਾਂ ਸਿੱਧੇ ਹੀ ਉਧਰਲੇ ਬੰਦਿਆਂ ਨਾਲ ਸਿੱਧੇ ਹੀ ਤਾਲਮੇਲ ਕਰ ਲਿਆ ਤੇ ਇਹ ਪਿਛਲੇ 4-5 ਸਾਲ ਤੋਂ ਹੀ ਨਸ਼ਾ ਚਿੱਟਾ ਆਪ ਵੀ ਪਿੰਦਾ ਸੀ ਤੇ ਵੇਚਦਾ ਵੀ ਸੀ ਤੇ ਇਸੇ ਲੜੀ ਦੇ ਵਿੱਚ ਪਿਛਲੇ ਕੁਝ ਸਮਾਂ ਪਹਿਲੇ ਇਹ ਉੱਥੇ ਆਪਣਾ ਜਿਹੜਾ ਵਾਗਾ ਬਾਰਡਰ ਹੈਗਾ ਉਸ ਤੋਂ 2 ਕਿਲੋਮੀਟਰ ਪਹਿਲਾਂ ਇਸਨੇ ਉਹਨਾਂ ਨਾਲ ਬੰਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਮਾਨ ਮੰਗਾਇਆ ਤੇ ਉਹ ਫਿਰ ਇਸ ਸਮਾਨ ਅੱਗੇ ਇਹਨੂੰ ਗਾਹ ਅੱਗੇ ਵੇਚਣਾ ਸੀਗਾ ਤੇ ਉਹੀ ਵੇਚਣ ਦੀ ਰਾਜੇ ਦੇ ਵਿੱਚ ਚੌਕ ਦੇ ਉੱਤੇ ਖੜਿਆ ਸੀਗਾ ਤੇ ਉਦੋਂ ਸਾਡੀ ਟੀਮ ਨੇ ਫਿਰ ਇਹਨੂੰ ਰਾਉਂਡ ਅਪ ਕਰਕੇ ਤੇ ਆਜ਼ਾਰੀ ਰਿਕਵਰੀ ਕੀਤੀ ਇਹ ਹੀ ਹੈ ਜੀ ਸਰ ਇਹ ਡਰੋਨ ਦੇ ਰਾਹੀਂ ਉੱਥੇ ਹੀ ਭਗਵਾਉਂਦੇ ਸੀ ਕਿ ਜਾਂ ਕੋਈ ਹੋਰ ਕੋਈ ਪਾਈਪ ਲਾਈਨ ਹੋਵੇ ਕੋਈ ਹੋਰ ਸਿਸਟਮ ਸੀ ਲੱਗਦਾ ਪਾਕਿਸਤਾਨ ਦੇ ਇਹ ਇਹ ਦੇਖੋ ਬੇਸਿਕਲੀ ਹੁਣ ਆ ਜਿਹੜਾ ਬੰਦਾ ਹੈ ਇਹ ਤਾਂ ਜਿਹੜਾ ਬੰਦਾ ਇਸਨੇ ਤਾਂ ਬੇਸਿਕਲੀ ਇੱਕ ਬੰਦੇ ਤੋਂ ਦਿੱਤੀ ਸੀ ਜਿਹੜਾ ਕਿ ਵਾਗਾ ਬਾਰਡਰ ਤੋਂ ਹੋਰ ਅੱਗੇ 2 ਕਿਲੋਮੀਟਰ ਸੀਗਾ ਹੁਣ ਜਦ ਅਸੀਂ ਉਸ ਬੰਦੇ ਨੂੰ ਫੜਾਂਗੇ ਕਹਾ ਤਾਂ ਸਾਨੂੰ ਪਤਾ ਲੱਗੇਗਾ ਕਿ ਉਹਦਾ ਮੈਕੈਨਿਜ਼ਮ ਕੀ ਸੀਗਾ ਉੱਥੋਂ ਐਗਜ਼ੈਕਟਲੀ ਮੰਗਾਂਦਾ ਸਰ ਲੁਧਿਆਣਾ ਕਿੱਥੇ ਕਿੱ데 ਦਿੰਦਾਈ ਲੁਧਿਆਣਾ ਕੋਈ ਸੋਸ ਸਸ ਨਾਲ ਲੱ ਕਵਾਂਟੀਟੀ ਹੀ ਕਰਦਾ ਸੀ ਜੀ ਜਾਂ ਇਹ ਇਕੱਲੇ ਇਕੱਲੇ ਨੂੰ ਸਪਲਾਈ ਕਰਦਾ ਨਹੀਂ ਇਹ ਜੀ ਇਦਾਂ ਇਹ ਛੋਟੇ ਛੋਟੇ ਵੀ ਸਪਲਾਈ ਕਰਦਾ ਸੀਗਾ ਮਤਲਬ ਡਾਇਰੈਕਟ ਵੀ ਵਿੱਚ ਬੰਦੇ ਵੀ ਸੀਗੇ ਜਿਹੜੇ ਗਾਂ ਸਪਲਾਈ ਕਰਦੇ ਸੀ ਤੇ ਡਾਇਰੈਕਟ ਵੀ ਕਰਦਾ ਸੀਗਾ ਇਹ ਸਾਰਾ ਕਿਹੜੇ ਕਿਹੜੇ ਉਹ ਬੰਦੇ ਸੀਗੇ ਤੇ ਗਾਂ ਕਿਹਨੂੰ ਸਪਲਾਈ ਕਰਦਾ ਸੀਗਾ ਉਹ ਜੀ ਤਫਤੀਸ਼ ਤਫਤੀਸ਼ ਦਾ ਵਿਸ਼ਾ ਹੈ ਉਹ ਹਾਲੇ ਸੀ ਇਨਵੈਸਟੀਗੇਟ ਕਰ ਰਹੇ ਸਿਰ ਡਰਗ ਮਨੀ ਵੀ ਥੋੜੀ ਨਹੀਂ ਜੀ ਫਿਲਹਾਲ ਤਾਂ ਇਹਦੇ ਵਿੱਚ ਡਰਗ ਮਨੀ ਤਾਂ ਡਰਗ ਮਨੀ ਤਾਂ ਫਿਲਹਾਲ ਨਹੀਂ ਅਸੀਂ ਫੜਿਆ ਕੱਲ ਸਾਮਾਨ ਟੋਟਲ ਹਿਰੋਇਨ ਜੀ ਆਪਣੇ ਕੋਲ ਹੈਗੀ ਆ 5 ਕਿਲੋ 10 ਗ੍ਰਾਮ ਹੀ ਰੋਇਨਾ ਟੋਟਲ ਜੀ तिसरी ਕੱਲ੍ਹ ਹੀ ਸੀਗਾ ਕੱਲੇ ਵੀ ਵੋਈ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਹੋਰ ਵੀ ਬੰਦੇ ਹੈਗੇ ਆ ਪੂਰੇ ਜਿਹੜੇ ਟਰਾਂਜੈਕਸ਼ਨ ਦੇ ਵਿੱਚ ਹਾਲੇ ਆਪਣੇ ਕੋਲ ਇੱਕ ਬੰਦਾ ਕਾਬੂ ਆਇਆ ਤੇ ਇੱਕ ਜਿੱਦਾਂ ਮੈਂ ਨਾਮ ਦੱਸਿਆ ਉਹ ਵੀ ਵਿੱਚ ਬੰਦਾ ਫਰਾਰ ਹੈ ਪਹਿਲਾਂ ਵੀ ਹਬੋਵਾਲ ਥਾਣੇ ਪਰਚਾ ਦਰਜ ਹੈ ਉਹਦੇ ਵਿੱਚ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਹੋਰ ਵੀ ਬੰਦੇ ਜਿਹੜੇ ਹੈਗੇ ਉਹਨਾਂ ਦੇ ਨਾਮ ਸਾਹਮਣੇ ਆਏ ਉਹਨਾਂ ਨੂੰ ਫੜ ਕੇ ਤੁਹਾਡੇ ਸਾਹਮਣੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ ਲਓ ਹਿਸਟਰੀ ਕੇਸ ਮੈਂ ਬੈਕ ਟੂ ਇਸ ਬੰਦੇ ਦੀ ਅਕਿਊਜ਼ ਦੀ ਉਹੀ ਮੈਂ ਪਹਿਲਾਂ ਵੀ ਦੱਸਿਆ ਜੀ ਪਹਿਲਾਂ ਇਸ ਤੇ ਟਿਪਾ ਥਾਣੇ ਪਰਚਾ ਦਰਜ ਹੋਇਆ ਹੈ ਬਾਈ ਦੇ ਵਿੱਚ ਇਹਦੇ ਆਪਣਾ 15 ਗ੍ਰਾਮ ਐਂਡੀਪੀਐਸ ਦਾ ਪਰਚਾ ਦਰਜ ਹੋਇਆ ਸੀਗਾ ਉਹ ਫਿਰ 22 ਦੇ ਵਿੱਚ ਹੀ ਲੁਧਿਆਣਾ ਜੇਲ੍ਹ ਚੋਂ ਦਸੰਬਰ ਦੇ ਮਹੀਨੇ 'ਚ ਇਹ ਵਾਰ ਹੈ ਸਰ ਇਹ ਸੰਬੰਧ ਕੀ ਮ ਆਇਆ ਜੀ ਜਿੰਦਗੁਰੂ ਲੈਂਦਾ ਸੀ ਇਹ ਬੀਸਿਕਲੀ ਜਿਹੜਾ ਬੰਦਾ ਮੈਂ ਦੱਸਿਆ ਨਾ ਸैम ਇਹ ਪਹਿਲੇ ਉਸ ਤੋਂ ਚਿੱਟਾ ਖਰੀਦਦਾ ਰਿਹਾ ਕਿਉਂਕਿ ਆਪ ਪੀੜ ਦਾ ਆਦੀ ਸੀਗਾ ਫਿਰ ਹੋਲੀ-ਹੋਲੀ ਕਰਕੇ ਜਿਹੜਾ ਬੰਦਾ ਉਹ ਐਡਿਕਟ ਹੁੰਦਾ ਹੈ ਫਿਰ ਉਹਨੂੰ ਉਹਦੀ ਪੂਰਤੀ ਕਰਨ ਦੇ ਲਈ ਫਿਰ ਉਸਦੇ ਹੀ ਸैम ਦੇ ਥਰੂ ਗਾਂਹ ਅੱਗੇ ਬੰਦਿਆਂ ਦੇ ਨਾਲ ਟੱਚ ਆਇਆ ਜਦੋਂ ਸैम ਪਾਸੇ ਹੋ ਗਿਆ ਤੇ ਫਿਰ ਉਹਨਾਂ ਬੰਦਿਆਂ ਨਾਲ ਨੇ ਸਿੱਧੇ ਕਰ ਲਈ ਹਾਂ ਜੀ ਜੋ ਵੀ ਇਹਦੇ ਕੋਲ ਪ੍ਰਾਪਰਟੀਆਂ ਹੈਗੇ ਉਹਨੇ ਸਾਰਿਆਂ ਦੀ ਡਿਟੇਲ ਸਾਡੀ ਜੀ ਟੀਮ ਹੈ ਉਹ ਤਿਆਰ ਕਰ ਰਹੀ ਹੈ ਉਹ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਵੀ ਹੋਏਗਾ ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਂਗੇ ਜੀ ਫ੍ਰੀਜ਼ ਵੀ ਕਰਾਂਗੇ ਸਾਰੇ ਨਾਲ ਹੋਰ ਵੀ ਸਾਥੀ ਹੈਗੇ ਕੋਈ ਇਸ ਤਰ੍ਹਾਂ ਦੇ ਹਾਂਜੀ ਮੈਂ ਉਹ ਹੀ ਤੁਹਾਨੂੰ ਪਹਿਲੇ ਵੀ ਦੱਸਿਆ ਇਹਦੇ ਨਾਲ ਹੋਰ ਵੀ ਸਾਥੀ ਹੈਗੇ ਇਹਦੇ ਵਿੱਚ ਜਿਹਦੇ ਵਿੱਚ ਜਿੱਦਾਂ ਕਿ ਇਹ ਨਾਮ ਮੈਂ ਤੁਹਾਨੂੰ ਦੱਸਿਆ ਹੋਰ ਵੀ ਸਾਡੀ ਟੀਮ ਇਹਦੇ ਵਿੱਚ ਵੈਰੀਫਾਈ ਕਰਕੇ ਫਰਦਰ ਡਾਟਾ ਕਰ ਰਹੀ ਹੈ ਸਰ ਕਿੰਨੇ ਸਾਲ ਤੋਂ ਇਹ ਲੱਗੇ ਇਹਦੀ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ ਸੀਗਾ ਇਹਦੀ ਉਮਰ ਕਰੀ 45 ਸਾਲ ਦੀ ਉਮਰ ਤੇ ਫਾਈਨੈਂਸ਼ੀਅਲੀ ਮਤਲਬ ਪੂਰ ਬੈ ਤੇ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਹੇ ਸੀ ਸਰ ਕੋਈ ਸੋਸ਼ਲ ਮੀਡੀਆ ਲਿੰਕ ਤਾਂ ਨਹੀਂ ਇਹਦੇ ਵੀ ਉਹਦੇ ਤੇ ਡੀਲ ਕਰਦੇ ਹੋ ਨੇ ਇਹ ਲੋਕਾਂ ਨਾਲ ਨਹੀਂ ਫਿਲਹਾਲ ਇਹੋ ਜੀ ਕੋਈ ਗੱਲ ਡੂਰਿੰਗ ਇਨਵੈਸਟੀਗੇਸ਼ਨ ਸਾਹਮਣੇ ਨਹੀਂ ਠੀਕ ਹੈ ਸਰ ਜਿੰਨੀ ਜੇ ਜਿੰਨੀ ਡਰੱਗ ਫੜੀ ਗਈ ਅਮਾਉਂਟ ਕਿੰਨੀ ਬਣਦੀ ਇਹ ਇਹ ਜੀ ਆਪਾਂ ਦੇਖੋ ਅਮਾਉਂਟ ਵਾਈਜ਼ ਮੈਂ ਤੁਹਾਨੂੰ ਕੁਆਂਟੀਟੀ ਦੱਸ ਦਿੰਨਾ ਆਪਣੀ ਟੋਟਲ ਕੁਆਂਟੀਟੀ ਹੈ 5 ਕਿਲੋ 10 ਗ੍ਰਾਮ ਕੁਆਂਟੀਟੀ ਹੈ ਠੀਕ ਹੈ